ਸਤਿ ਸ਼੍ਰੀ ਅਕਾਲ ਜੀ, ਨਾਮ ਗਗਨਦੀਪ ਸਿੰਘ ਆ ਜੀ, ਪਿੰਡ ਖੋਖਰ। ਪਿਛਲੇ 2 ਸਾਲ ਤੋਂ MI lifestyle ਦੇ ਵਿੱਚ ਮਿਲ ਕੇ ਕੰਮ ਕਰ ਰਹੇ ਆ, ਜਿਹਦੇ ਵਿੱਚ ਆਪਣੇ ਕੋਲੇ ਬ੍ਰਾਂਡ ਆਉਂਦੇ ਹੈਗੇ ਆ। ਜਿਵੇਂ ਇੱਕ ਆਪਣੇ ਕੋਲੇ ਬ੍ਰਾਂਡ ਆਉਂਦਾ ਹੈਗਾ ਇੰਡੀਆ ਐਗਰੋ ਕਰਕੇ, ਠੀਕ ਹੈ, ਜਿਹਦੇ ਵਿੱਚ ਆਪਾਂ ਆਪਣੇ ਖੇਤ ਨੂੰ ਔਰਗੈਨਿਕ ਤਰੀਕੇ ਦੇ ਵਿੱਚ ਲਿਆ ਸਕਦੇ ਹੈਗੇ ਆ ਤੇ ਆਪਣੀ ਫਸਲ ਦਾ ਝਾੜ ਵਧਾ ਸਕਦੇ ਹੈਗੇ ਆ, ਠੀਕ ਹੈ। ਇਸ ਪ੍ਰੋਡਕਟਾਂ ਨੂੰ ਲੈ ਕੇ ਆਪਾਂ ਬਾਈ ਜੀ ਨੂੰ ਮਿਲੇ ਸੀਗੇ ਸਰਾਏਨਾਗਾ ਦੇ ਵਿੱਚ ਤੇ ਇਹਨਾਂ ਦੀ ਆਪਾਂ ਜ਼ਬਾਨੀ ਪੁੱਛਦੇ ਹਾਂ ਕਿ ਇਹਨਾਂ ਨੂੰ ਇਸ ਤੋਂ ਕੀ ਰਿਜ਼ਲਟ ਮਿਲਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਪ੍ਰੋਡਕਟ ਵਰਤੇ ਸੀ, ਕਿਸ ਤਰ੍ਹਾਂ ਵਰਤੇ ਸੀ ਤੇ ਕੀ ਰਿਜ਼ਲਟ ਮਿਲਿਆ ਆਪਾਂ ਨੂੰ ਇਸ ਤੋਂ?
ਇਹ ਪਹਿਲਾਂ ਬਾਈ ਜੀ ਆਹ ਤਾਂ ਪਾਇਆ ਸੀਗਾ ਥੱਲੇ ਆਪਾਂ ਜੀ ਆਪਣੇ ਮੱਕੀ ਬੀਜ ਕੇ ਖਾਲੀਆਂ ਦੇ ਵਿੱਚ ਰੇਹ ਦੇ ਵਿੱਚ ਰਲਾ ਕੇ ਪਾਇਆ ਸੀਗਾ।
ਜੀ। ਹਾਂਜੀ। ਠੀਕ ਹੈ ਜੀ।
ਵਧੀਆ ਇਹਦਾ ਵਧੀਆ ਉੱਗਰਿਆਈ ਸੀਗੀ।
ਜੀ।
ਮੁੜ ਕੇ ਬਾਅਦ ਚ ਇਹਦੀ ਕੀਤੀ ਸੀ ਸਪਰੇਅ ਦੋਨਾਂ ਦੀ ਉੱਤੋਂ ਜੀ।
ਅੱਛਾ, ਗਰੋ ਮੈਜਿਕ ਤੇ MI spray ਦੀ।
ਆਹ ਚੀਜ਼ ਗਰੋ ਮੈਜਿਕ MI ਸੀ, ਹਾਂਜੀ।
ਹਾਂਜੀ।
ਇਹਨੇ ਵਧੀਆ ਰਿਜ਼ਲਟ ਮਿਲਿਆ ਇਹਦਾ, ਮੱਕੀ ਵਧੀਆ ਹੋਈ ਹੈ। ਜਿਨ੍ਹਾਂ ਦੇ ਦੂਜਿਆਂ ਦੇ ਘਰਾਂ ਦੇ ਨਹੀਂ ਕੀਤੀ, ਉਹਦਾ ਸਗੋਂ ਮੱਕੀ ਦਾ ਕੱਦ ਛੋਟਾ ਜੀ। ਇਹਦਾ ਸਹੀ ਐਤਕੀ ਕੱਦ ਸਾਰੀਆਂ ਮੱਕੀਆਂ ਦੇ ਹੀ ਐਵੇਂ ਹੈ ਜੀ।
ਠੀਕ ਹੈ। ਠੀਕ ਹੈ ਜੀ।
ਆਪਣੇ ਫਿਰ ਵੀ ਕੋਈ 8.5 ਫੁੱਟ, 8.5, 8.5 ਫੁੱਟ ਕੱਦ ਹੈਗਾ ਮੱਕੀ ਦਾ।
ਹਾਂਜੀ। ਠੀਕ ਹੈ ਜੀ।
ਤੇ ਛੱਲੀਆਂ ਵੀ ਦੋ ਦੋ ਹੈਗੀਆਂ, ਦੋ ਦੋ ਤਾਂ ਪੱਕੀਆਂ ਹੀ ਹੈਗੀਆਂ ਜੀ। ਤੀਜੀ ਛੱਲੀ ਵੀ ਅਜੇ ਵੀ ਮੌਸਮ ਦੇ ਹਿਸਾਬ ਨਾਲ ਉਵੇਂ ਨਹੀਂ ਪੂਰੀ ਨਹੀਂ ਬਣੀਗੀ।
ਠੀਕ ਹੈ। ਹਾਂਜੀ ਹਾਂਜੀ।
ਜੇ ਟਾਈਮ ਹੁੰਦਾ ਤਾਂ ਹੋ ਸਕਦਾ ਬਣ ਜਾਂਦੀ। ਮੱਕੀਆਂ 'ਚ ਦਾਣੇ ਦੂਣੇ ਪੂਰੇ ਭਰੇ ਆ ਜੀ।
ਠੀਕ ਹੈ।
ਵਧੀਆ ਵੈਸੇ ਕੁੱਲ ਮਿਲਾ ਕੇ ਸਹੀ ਹੈ ਪ੍ਰੋਡਕਟ, ਸਾਰਿਆਂ ਨੂੰ ਯੂਜ਼ ਕਰਨਾ ਚਾਹੀਦਾ ਜੀ। ਗਾਂਹ ਤੋਂ ਆਪਾਂ ਝੋਨੇ 'ਚ ਵੀ ਕਰਾਂਗੇ, ਇਹਦਾ ਰਿਜ਼ਲਟ ਚੰਗਾ ਮਿਲਿਆ ਇਹਦਾ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।